ਸਾਡੇ ਨਾ ਪਿੰਡ 'ਚ ਮੇਰੇ ਬਾਪੂ ਦੀ ਤੇ ਸਤਾਬੇ ਦੀ ਯਾਰੀ ਰਾਮ ਲਛਮਣ ਵਾਲੀ ਜੋੜੀ ਸੀਗੀ।
ਅੱਛਾ।
ਅੱਜ ਵੀ ਦੁਨੀਆ ਮੰਨ ਕੇ ਚੱਲ ਮੰਨਦੀ ਆ ਵੀ ਉਦੋਂ ਬਾਅਦ ਨਾ ਹੀ ਤਾਂ ਪਿੰਡ 'ਚ ਕਿਸੇ ਦੀ ਯਾਰੀ ਪਈ ਆ ਤੇ ਨਾ ਹੀ ਉਹ ਜੀ ਪੈਣੀ ਆ।
ਹੂੰ। ਹੂੰ।
ਵੀ ਯਾਰ ਗੱਲ ਮੁਕਾ, ਜਦੋਂ ਮੇਰੇ ਦਾਦਾ ਜੀ ਦੀ ਮੌਤ ਹੋ ਗਈ ਸੀਗੀ ਤੇ ਉਦੋਂ ਉਹ ਬੰਦਾ 6 ਮਹੀਨੇ ਬਾਅਦ 'ਚ ਬਸ ਉਹਦੇ ਗਮ 'ਚ ਹੀ ਪੂਰਾ ਹੋ ਗਿਆ ਸੀ।
ਹੂੰ। ਅੱਛਾ ਜੀ।
ਹਾਂ, ਇਹੋ ਜੀ ਦੋਸਤੀ ਮੈਂ ਨਹੀਂ ਵੇਖੀ। ਤੇ ਦੋਸਤੀ ਬਾਈ ਸਾਡੀ ਇੱਥੋਂ ਤੱਕ ਆ ਵੀ ਸਾਨੂੰ ਲੋਕ ਪਤਾ ਕੀ ਆਖਦੇ ਥੋਡੇ ਵਾਲੇ ਵੀ ਜਿਹੜੇ ਸਾਡੇ ਜਮਾਂ ਸਕੇ ਆ ਰੀਅਲਟੀ 'ਚ।
ਹੂੰ। ਅੱਛਾ।
ਮੇਰੇ ਦਾਦਾ ਜੀ ਹੋਰੀ ਦੋ ਭਰਾ ਸੀ, ਗੁਰਨਾਮ ਤੇ ਹਰਨਾਮ।
ਹੂੰ।
ਲੋਕ ਉਹਨਾਂ ਨੂੰ ਮੈਨੂੰ ਲੱਗਦਾ ਘੱਟ ਜਾਣਦੇ ਆ ਵੀ ਗੁਰਨਾਮ ਹਰਨਾਮ ਕੇ ਸਕੇ ਆ, ਇੱਕ ਘਰ ਆ। ਤੇ ਸਾਨੂੰ ਸਤਾਬੇ ਕੇ ਤੇ ਸਾਡੇ ਪਰਿਵਾਰ ਨੂੰ ਬਾਹਲਾ ਆਖਦੇ ਆ ਵੀ ਇਹ ਇੱਕ ਘਰ ਆ। ਤੇ ਵੇਖ ਬਾਈ ਤੂੰ, ਯਾਰੀ ਪਹਿਲਾਂ ਮੇਰੇ ਦਾਦਿਆਂ ਦੀ ਰਹੀ, ਫਿਰ ਮੇਰੇ ਪਿਓ ਦੀ ਤੇ ਤਾਏ ਦੀ ਰਹੀ, ਫਿਰ ਮੇਰੀ ਤੇ ਮੇਰੇ ਤਾਏ ਦੇ ਮੁੰਡਿਆਂ ਦੀ ਆ।
ਕਮਾਲ ਹੈ। ਹੂੰ। ਹੂੰ।
ਤੇ ਗਾਂਹ ਮੇਰਾ ਬੇਟਾ 11 ਸਾਲ ਦਾ ਤੇ 11 12 12 ਸਾਲ ਦੇ ਉਹਨਾਂ ਦੇ ਬੇਟੇ ਆ।
ਹੂੰ।
ਤੇ ਗਾਂਹ ਉਹ ਵੀ ਮੇਰਾ ਬੇਟਾ ਵੀ ਜਿੱਦੇ ਘਰੇ ਹੋਵੇ ਉਹ ਆਖ ਦਿੰਦਾ ਚੱਲ ਗਏ ਸੁਖਮਨ ਕੇ ਜਾਂ ਗੁਰਮਨ ਕੇ ਘਰੇ। ਵੀ ਚੌਥੀ ਪੀੜ੍ਹੀ ਚ ਆ ਗਏ ਅਸੀਂ ਤੇ ਸਾਡੇ ਅੱਜ ਤੱਕ ਹਜੇ ਰਿਸ਼ਤੇ 'ਚ ਤੇੜ ਨਹੀਂ ਆਈ।
ਕਿਆ ਬਾਤ ਹੈ।
ਤੇ ਉਹ ਬੰਦੇ ਨੇ ਮੰਨ ਕੇ ਚੱਲ ਅੱਜ ਘਰੇ ਉਹਨਾਂ ਦੇ ਆਪਦੇ ਘੋੜੀਆਂ ਹੈ ਨਹੀਂ, ਕਿੱਲੇ ਵਿਹਲੇ ਹੋ ਗਏ। ਤੇ ਜਿੰਨਾ ਬਈ ਤਜਰਬਾ ਸੀ ਉਹਦਾ ਜ਼ਿੰਦਗੀ ਦਾ, ਉਹਨੇ ਪਹਿਲਾਂ ਤਜਰਬਾ ਲਿਆ ਸੀ ਮੇਰੇ ਦਾਦੇ ਤੋਂ। ਮੇਰਾ ਦਾਦਾ ਘੋੜੀਆਂ ਦਾ ਬਹੁਤ ਵੱਡਾ ਖਿਡਾਰੀ ਸੀਗਾ, ਬਹੁਤ ਚਿਰ ਰੱਖੀਆਂ ਉਹਨੇ ਪਹਿਲਾਂ ਆਪਦੀ ਜਵਾਨੀ ਵੇਲੇ।
ਅੱਛਾ। ਠੀਕ ਹੈ।
ਉਹਨੇ ਤਜਰਬਾ ਮੇਰੇ ਦਾਦੇ ਤੋਂ ਲਿਆ ਸੀਗਾ ਤੇ ਮੇਰੇ ਦਾਦੇ ਨੇ ਤਜਰਬਾ ਉਹਨੂੰ ਸਾਰਾ ਦਿੱਤਾ ਸੀ ਤੇ ਉਹ ਮੈਨੂੰ ਦੇ ਗਿਆ। ਸਾਡੇ ਘਰ ਦਾ ਵਿਰਸਾ ਸਾਡੇ ਘਰੇ ਹੀ ਮੁੜ ਕੇ ਆ ਗਿਆ।
ਅੱਛਾ।
ਹਾਂ, ਮੈਂ ਬਈ ਪਹਿਲੀ ਘੋੜੀ 2000 ਸੰਨ ਚ ਲਈ ਆ। ਮੈਨੂੰ ਮੇਰਾ ਤਾਇਆ ਨਾ ਮੇਲਿਆਂ ਤੇ ਲਿਜਾਂਦਾ ਹੁੰਦਾ ਸੀਗਾ, ਉਹਦੇ ਕੋਲੇ ਸੰਜਾਫ ਘੋੜੀ ਸੀ ਬਹੁਤ ਚੰਗੀ।
ਹੂੰ। ਅੱਛਾ।
ਅਸੀਂ ਜਦੋਂ ਮੇਲਿਆਂ ਤੇ ਜਾਣਾ ਮੈਨੂੰ ਵੀ ਚਾਅ ਚੜ੍ਹ ਜਾਣਾ। ਉਹਨੂੰ ਆਏਂ ਹੁੰਦਾ ਸੀਗਾ ਵੀ ਯਾਰ ਨਾਲੇ ਤਾਂ ਚੇਲਾ ਮੁੰਨੀ ਜਾਂਦਾ, ਨਾਲੇ ਵੀ ਮੇਰੀ ਨਾਲ ਮਦਦ ਕਰਦਾ ਹਨਾ।
ਹੂੰ ਹੂੰ।
ਅਸੀਂ ਦੋਵਾਂ ਤਾਏ ਭਤੀਜੇ ਨੇ ਘੋੜੀ ਨੂੰ ਫੜ ਕੇ ਟਰਾਲੀ 'ਚ, ਉਦੋਂ ਬਾਈ ਨਾ ਜ਼ਮਾਨਾ ਸੀ ਟਰਾਲੀਆਂ ਤੇ ਮੇਲਿਆਂ ਤੇ ਜਾਂਦੇ ਸੀਗੇ, ਹੁਣ ਤਾਂ ਕੈਂਟਰ ਕੂੰਟਰ ਪੀਕੱਪਾਂ ਵਾਲੀਆਂ।
ਹਾਂ ਬਈ, ਜਾਂਦੇ ਆ। ਹਾਂ।
ਤੇ ਉਹਨਾਂ ਦਾ ਸੀਰੀ ਹੋਣਾ, ਉਹਨੇ ਮਰਗਾਟ ਤੇ ਬਹਿ ਜਾਣਾ ਤੇ ਦੂਜਾ ਇੱਕ ਸਾਡਾ ਤਾਇਆ ਰਾੜਾ ਹੋਰ, ਉਹਨੇ ਟਰੈਕਟਰ ਚਲਾਉਣਾ ਜਾਂ ਬਾਈ ਨੇ ਅਜੇਪਾਲ ਨੇ। ਅਸੀਂ ਦੋਵੇਂ ਤਾਏ ਭਤੀਜੇ ਨੇ ਵਿੱਚ ਘੋੜੀ ਨੂੰ ਫੜ ਕੇ ਖੜ ਜਾਣਾ ਜਦੋਂ ਬੱਚਾ ਵੇਚਣ ਜਾਣਾ।
ਅੱਛਾ।
ਤੇ ਫਿਰ ਉਹ ਮੈਨੂੰ ਆਂਹਦਾ ਯਾਰ ਤੂੰ ਵੀ ਰੱਖ। ਮੈਂ ਕਿਹਾ ਯਾਰ ਤਾਇਆ ਲੈ ਕੇ ਨਹੀਂ ਦੇਣੀ ਘੋੜੀ। ਉਹ ਕਹਿੰਦਾ ਮੈਂ ਆਖੂੰ ਤਾਈ ਨੂੰ ਕੋਣੀ ਲੈ ਦਿੰਦੇ ਆ। ਫਿਰ ਬਈ ਉਹਨੇ ਮੇਰੀ ਦਾਦੀ ਨੂੰ ਆਖਿਆ, ਕਹਿੰਦਾ ਮੁੰਡੇ ਨੂੰ ਘੋੜੀ ਲੈ ਕੇ ਦੇ ਤਾਈ, ਜਿਵੇਂ ਮਰਜ਼ੀ ਕਰ। ਚੱਲ ਉਹ ਮੇਰੀ ਦਾਦੀ ਮੰਨ ਗਈ, ਉਹ ਕਹਿੰਦੀ ਵੇਖ ਲਓ ਘੋੜੀ, ਮੈਂ ਦੇ ਦੂੰਗੀ ਪੈਸੇ। ਫਿਰ ਬਈ 32,000 ਰੁਪਏ ਦੀ ਮੈਨੂੰ ਘੋੜੀ ਲਿਆ ਕੇ ਦਿੱਤੀ ਮੇਰੀ ਦਾਦੀ ਨੇ।
ਹੂੰ। 2000 ਚ
2001 ਚੜ੍ਹ ਗਿਆ ਸੀ, 2001 ਦਾ ਇਹ ਫਰਵਰੀ ਮਹੀਨੇ 'ਚ ਲਈ ਅਸੀਂ।
ਇੱਕ ਚੜ੍ਹ ਗਿਆ। ਉਦੋਂ 32,000 ਬਹੁਤ ਹੁੰਦਾ ਸੀ ਨਾ ਬਈ।
ਹਾਂ ਬਾਈ, ਉਦੋਂ 32,000 ਮੰਨ ਕੇ ਚੱਲ ਪੂਰਾ ਹੀ ਅੱਜ ਦੇ 2-3 ਲੱਖ ਵਰਗਾ ਸੀ।
ਹਾਂ।
ਉਹ ਘੋੜੀ ਸੀਗੀ ਬਈ 9 ਮਹੀਨਿਆਂ ਦੀ ਗੱਭਣ।
ਹੂੰ।
ਫਰਵਰੀ 'ਚ ਅਸੀਂ ਲਈ, ਮਾਰਚ ਟੱਪਿਆ ਤੇ 7 ਅਪ੍ਰੈਲ ਨੂੰ ਉਹਨੇ ਬਈ ਵਛੇਰੀ ਦਿੱਤੀ ਫਿਰ ਸਾਡੇ ਘਰੇ।
ਅੱਛਾ।
ਹਾਂ, ਉਹ ਘੋੜੀ ਗੱਭਣ ਸੀਗੀ। ਭਾਗਸਰ ਇੱਕ ਪੰਮਾ ਸਰਪੰਚ ਆ, ਨਿਸ਼ਾਨ ਦਾ ਡੈਡੀ, ਦੁਨੀਆ ਜਾਣਦੀ ਹੈ ਘੋੜਿਆਂ ਵਾਲੇ।
ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਉਹਦੇ ਕੋਲੇ ਉਹ ਟਾਈਮ ਇੱਕ ਘੋੜਾ ਸੀਗਾ, ਉਹ ਘੋੜੇ ਤੋਂ ਗੱਭਣ ਸੀ। ਫਿਰ ਬਈ ਉਹਨੇ ਲਾਲ ਚੰਬੀ ਵਛੇਰੀ ਦਿੱਤੀ। ਉਹ ਵਛੇਰੀ ਨਾ ਮੰਨ ਕੇ ਚੱਲ ਨੁਗਰੀਆਂ ਨੂੰ ਵੀ ਕੱਟਦੀ ਸੀ ਉਹ ਟਾਈਮ।
ਅੱਛਾ।
ਤੇ ਉਦੋਂ ਮੇਰੇ ਦਾਦਾ ਜੀ ਜਿਉਂਦੇ ਸੀਗੇ। ਫਿਰ ਬਈ ਅਸੀਂ ਚੂਰੀ ਪਾ ਪਾ ਕੇ ਪਾਲੀ ਉਹ, ਤੇ ਉਹਦੇ 'ਚ ਹਕਾਰ ਐਡਾ ਸੀ ਵਛੇਰੀ 'ਚ, ਭੈਣ ਨਹੀਂ ਦੱਸਦੀ ਸੀ। ਉਹ ਐ ਜਿਹਾ ਬਸ ਵਛੇਰੀ ਨੂੰ ਨਾ ਉਹਨੂੰ ਕੋਈ ਮੈਥੋਂ ਡਰ ਪਿਆ, ਉਹ ਮੈਨੂੰ ਘੱਟ ਡਾਹ ਦਿੰਦੀ ਸੀ। ਤੇ ਮੇਰੀ ਭੈਣ ਵੀ ਬਈ ਘੋੜੀਆਂ ਦੀ ਬਹੁਤ ਵਧੀਆ, ਮੰਨ ਕੇ ਚੱਲ ਰਾਈਡਿੰਗ ਦੀ ਵੀ ਪੂਰੀ ਮਾਹਰ ਸੀਗੀ।
ਅੱਛਾ, ਤੁਹਾਡੇ ਖੂਨ ਚ ਹੈ ਨਾ ਬਈ ਚੀਜ਼।
ਹਾਂ ਹਾਂ ਬਈ, ਉਹ ਮੇਰੀ ਭੈਣ ਫੜ ਲੈਂਦੀ ਸੀਗੀ ਉਹਨੂੰ, ਮੇਰੇ ਕੋਲੇ ਨਹੀਂ ਆਉਂਦੀ ਸੀ।
ਅੱਛਾ।
ਇੱਕ ਦਿਨ ਕੀ ਹੋਇਆ ਬਾਈ, ਉਹ ਵਛੇਰੀ ਨਾ ਖੁੱਲ ਗਈ
ਹੂੰ।
ਤੇ ਟਰਾਲੀ ਉੱਤੋਂ ਦੀ ਛਾਲ ਮਾਰ ਗਈ ਵਿਹੜੇ 'ਚ ਫਿਰਦੀ ਫਿਰਦੀ। ਉਹ ਟਰਾਲੀ ਖੜੀ ਸੀਗੀ, ਇੱਕ ਪਾਸਿਓਂ ਦੂਜੇ ਪਾਸੇ ਛਾਲ ਚੱਕਤੀ।
ਅੱਛਾ।
ਇਹ ਬਈ ਗੱਲ ਅਸਲੀਅਤ ਆ, ਜਿਹੜੇ ਕਈ ਬੰਦੇ ਮੰਨਦੇ ਨਾ, ਘੋੜੀ ਕੱਸੀ ਉੱਤੋਂ ਦੀ ਛਾਲ ਵਾਕਈ ਚੱਕ ਦਿੰਦੀ ਆ।
ਹਾਂ ਹਾਂ ਹਾਂ। ਅੱਛਾ।
ਉਹ ਤਾਏ ਹੁਰੀ ਆਏ ਸੀਗੇ ਤੇ ਉਹ ਬਾਈ ਅਜੇਪਾਲ ਨੇੜੇ ਨਾ ਹੋਇਆ ਤੇ ਵੱਡਾ ਤਾਇਆ ਉਹਨੂੰ ਗਾਲਾਂ ਕੱਢਣ ਲੱਗ ਪਿਆ ਤਾਂ ਜਾ ਕੰਜਰਾ ਜਾ। ਉਹ ਤਾਏ ਦਾ ਨਾ ਸਾਡੇ ਦਾ ਸੁਭਾਅ ਸੀਗਾ, ਊਂ ਤਾਂ ਮੇਰਾ ਤਾਂ ਦਾਦਿਆਂ ਦੀ ਥਾਂ ਸੀ, ਊਂ ਉਹ ਪਿੰਡ 'ਚ ਨਾਂ ਤਾਏ ਸਤਾਬੇ ਤੇ ਹੀ ਮਸ਼ਹੂਰ ਸੀ।
ਹੂੰ।
ਬੜਾ ਬੰਦਾ ਸੀਗਾ, ਵਕੀਲਾਂ ਨੂੰ ਘੱਟ ਕਰਦਾ ਸੀ ਉਹ ਬੰਦਾ।
ਇੰਨਾ ਦਿਮਾਗ ਸੀ।
ਉਹ ਬੰਦੇ ਦੀ ਸਾਡੇ ਘਰ ਤੇ ਇੰਨੀ ਕੁ ਦੇਣ ਆ ਯਾਰ, ਆਪਾਂ ਉਹਦੇ ਜੇ ਤੈਨੂੰ ਗੁਣ ਗਿਣਨ ਲੱਗ ਪਈਏ ਲੋਕ ਆਖਣਗੇ ਖਣੀ ਹਨਾ। ਸਾਡੇ ਬਈ 33 ਕਿੱਲੇ ਪੈਲੀ ਦੇ ਇੱਕ ਮੋਘੇ 'ਚ ਉਹ ਬੰਦੇ ਨੇ ਪਵਾਏ ਸੀ।
ਅੱਛਾ।
ਅੱਜ ਤੱਕ ਮੰਨ ਕੇ ਚੱਲ ਦੁਨੀਆ ਤੇ ਕੋਈ ਇਹੋ ਜਿਹਾ ਬੰਦਾ ਨਹੀਂ ਵੀ 33 ਕਿੱਲੇ ਵਾਹਣ ਦੇ ਇੱਕ ਮੋਘੇ 'ਚ ਹੋਣ।
ਠੀਕ ਹੈ।
ਸਾਡੇ 33 ਕਿੱਲੇ ਪੈਲੀ ਦੋ ਘਰਾਂ ਕੋਲੇ ਆ, ਸਾਡੇ ਕੋਲੇ 33 34 ਕਿੱਲੇ ਵਾਹਣ ਆ ਗੁਰਨਾਮ ਤੇ ਹਰਨਾਮ ਕੋਲੇ, ਤੇ ਸਾਡੇ ਸਾਰੇ ਦਾ ਸਾਰਾ ਵਾਹਣ ਸਾਡੇ ਇੱਕ ਮੋਘੇ 'ਚ ਆ।
ਹੂੰ। ਹੂੰ।
ਹੁਣ ਤਾਂ ਅਸੀਂ ਮੋਘਾ ਉਦੋਂ ਬਾਅਦ ਚ ਅੱਡ ਲਵਾ ਲਿਆ ਸੀਗਾ ਇੱਕ।
ਇੱਕੋ ਮੋਗੇ 'ਚ, ਠੀਕ।
ਤੇ ਸਾਡੇ ਦਾਣਾ ਮੰਡੀ ਸਾਡਾ ਲੋਕਾਂ ਨੂੰ ਪਤਾ ਪਿੰਡ 'ਚ ਜਿਹੜੇ ਸੁਣਨਗੇ, ਸਾਡੀ ਜਿਹੜੀ ਛੱਤਿਆਣੇ ਦੇ ਰਾਹ ਤੇ ਪੈਲੀ ਆ ਨਾ, ਉਹਦੇ 'ਚ ਦਾਣਾ ਮੰਡੀ ਕੱਟਤੀ ਸੀ ਬਾਦਲ ਦੇ ਰਾਜ 'ਚ।
ਹੂੰ। ਹੂੰ।
ਤੇ ਫਿਰ ਵੇਖ ਲਾ ਉਹ ਉੱਥੇ ਜਾ ਕੇ ਬਾਦਲ ਸਾਹਿਬ ਤੋਂ ਦਾਣਾ ਮੰਡੀ ਵਾਪਸ ਫੈਸਲਾ ਕਰਾ ਕੇ ਆਇਆ ਸੀਗਾ।
ਅੱਛਾ।
ਬਹੁਤ ਵੱਡੀ ਮੰਨ ਕੇ ਚੱਲੋ ਬੰਦੇ ਦੀ ਅਕਾਲੀ ਦਲ 'ਚ ਬਹਿ ਜਾ ਬਹਿ ਜਾ ਸੀਗੀ ਸਤਾਬਾ ਸਿੰਘ ਦੀ।
ਹੂੰ।
ਫਿਰ ਬਾਈ ਅਸੀਂ ਉਹ ਵਛੇਰੀ ਪਾਲੀ, ਜਦੋਂ ਉਹ ਖਰਾਬ ਕਰਨ ਲੱਗ ਪਈ ਹਨਾ, ਫਿਰ ਉਹ ਅਸੀਂ ਸੇਲ ਕਰਨ ਦਾ ਇਰਾਦਾ ਬਣਾ ਲਿਆ। ਫਿਰ ਬਾਈ ਉਹਨਾਂ ਟਾਈਮਾਂ 'ਚ ਉਹ ਵਛੇਰੀ ਪਤਾ ਕਿੰਨੇ ਰੁਪਈਆਂ ਦੀ ਵਿਕੀ ਸੀ?
ਹੂੰ।
95,000 ਦੀ।
ਕਿਹੜੇ ਸਾਲ 'ਚ ਵੇਚੀ ਸੀ ਬਾਈ?
ਉਹ ਬਾਈ ਅਸੀਂ 2002 'ਚ ਹੀ ਵੇਚਤੀ ਸੀ।
ਮਤਲਬ ਸਾਲ ਬਾਅਦ ਹੀ?
ਸਾਲ ਕੀ ਪਾਲੀ। ਹਾਂ, ਉਹ ਵਛੇਰੀ ਗਰਮ ਵਾਲੀ ਸੀ ਤੇ ਉਹ ਬਜ਼ੁਰਗ ਕਹਿੰਦੇ ਵੀ ਕਿਸੇ ਦੇ ਸੱਟ ਮਾਰ ਗਈ, ਜਵਾਕ ਨੁਕਸਾਨੂ ਹਨਾ।
ਕਿਆ ਬਾਤ ਹੈ। ਹਾਂ।
ਫਿਰ ਉਹ 2002 ਚ ਅਸੀਂ ਵੇਚਤੀ ਸੀਗੀ 95,000 ਦੀ, ਅੱਜ ਤੇ 5-6 ਲੱਖ ਰੁਪਇਆ ਸੀ।
ਹੂੰ।
ਬਾ ਫੇਰ ਬਾਈ ਇਹੋ ਜਿਹਾ ਪ੍ਰਮਾਤਮਾ ਨੇ ਬਾਂਹ ਫੜੀ, ਹਰੇਕ ਬੰਦਾ ਆਪਾਂ ਨੂੰ ਘੋੜੀਆਂ ਵਾਲਾ ਜਾਣਦਾ। ਅੱਜ ਨਹੀਂ, ਚਲੋ ਅੱਜ ਤਾਂ ਫੇਸਬੁੱਕ ਤੇ ਆਪਾਂ ਬੋਲਣ ਲੱਗ ਪਏ, ਉਦੋਂ ਪਹਿਲਾਂ ਹਰੇਕ ਬਾਈ ਮੈਂ ਘੋੜੇ ਦਾ ਦਰਸ਼ਨ ਕਰਿਆ।
ਉਦੋਂ ਬਿਨਾਂ ਵੀ।
ਹਬੋਰ ਵਾਲਾ ਘੋੜਾ ਮੈਂ ਵੇਖਿਆ, ਸੂਰਜ ਘੋੜਾ ਮੈਂਟੂ ਵਾਲਾ ਮੈਂ ਵੇਖਿਆ, ਹਰੇਕ ਮੇਲਾ ਵੇਖਿਆ ਮੇਰਾ। ਮੈਨੂੰ ਘੋੜਿਆਂ ਬਾਰੇ, ਪੁਰਾਣਿਆਂ ਬਾਰੇ ਹਰੇਕ ਦਾ ਪਤਾ ਵੀ ਕਿਹੜੀ ਬਲੱਡ ਲਾਈਨ ਕਿੱਥੋਂ ਚੱਲੀ ਹੈ।
ਪੂਰੀ ਜਾਣਕਾਰੀ ਰੱਖਦੇ।
ਹਾਂ ਬਾਈ, ਜਿਹੜਾ ਭਾਗਸਰ ਵਾਲਾ ਬਲਕਰਨ ਬਰਾੜ ਵਾਲਾ ਘੋੜਾ ਨਹੀਂ ਸੀਗਾ ਇੱਕ ਮਸ਼ਹੂਰ ਹੋਇਆ ਦੁਨੀਆ ਦਾ, ਜਾਣਨ ਵਾਲੇ ਜਾਣਦੇ ਆ, ਉਹ ਤੋਂ ਗਾਂਹ ਸਾਲੀ ਵਾਲੀ ਲਾਈਨ ਵੀ ਪੈਦਾ ਹੋਈ ਆ।
ਹੂੰ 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 ਹੂੰ
ਉਹ ਘੋੜਾ ਬਾਈ ਸਾਡੇ ਜਿੱਥੇ ਆਪਾਂ ਬੈਠੇ ਹੁਣ ਪੋਡਕਾਸਟ ਕਰੀ ਜਾਂਦੇ ਆ, ਇੱਥੇ ਉਹ ਘੋੜਾ ਆਥਣੇ ਸ਼ਾਮ ਨੂੰ ਬਾਈ ਚਰਨਜੀਤ ਜੀਤਾ ਕੋਟ ਭਾਈ ਵਾਲਾ ਲਿਆ ਕੇ ਬੰਨ੍ਹਦਾ ਰਿਹਾ।
ਹੂੰ ਹੂੰ।
ਉਹ ਘੋੜੇ ਤੇ ਮੇਰੀ ਰਾਈਡਿੰਗ ਵੀ ਕਰੀ ਆ ਨਿੱਕੇ ਜਿਹੇ ਹੁੰਦੇ ਦੀ।
ਅੱਛਾ।
ਹਾਂ, ਉਹ ਘੋੜਾ ਉਹ ਟਾਈਮਾਂ 'ਚ 3,86,000 ਦਾ ਵਿਕਿਆ ਸੀਗਾ, ਜਦੋਂ 5 ਕਿੱਲੇ ਬੈ ਆ ਜਾਂਦੇ ਸੀ।